ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਬਾਬਾ ਦੀਪ ਸਿੰਘ ਜੀ ਨੇ ਕਿਵੇਂ ਇੱਕ ਮਰਦੇ ਬੱਚੇ ਨੂੰ ਕਿਵੇਂ ਬਚਾਇਆ, ਕਿਵੇਂ ਉਸ ਵਿੱਚ ਜਾਨ ਪਾਈ। ਅੰਮ੍ਰਿਤਸਰ ਸ਼ਹਿਰ ਦੀ ਇੱਕ ਗੱਲ ਹੈ ਕਿ ਉੱਥੋਂ ਦਾ ਇੱਕ ਬੱਚਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਜਿਹੜੇ ਮਾਪਿਆਂ ਦਾ ਬੱਚਾ ਬਿਮਾਰ ਸੀ, ਉਹਨਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਉੱਤੇ ਬਹੁਤ ਹੀ ਭਰੋਸਾ ਸੀ। ਉਹਨਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਰੋਜ਼ ਪਾਠ ਕਰਨਾ ਤੇ ਉਹਨਾਂ ਦੇ ਦਰ ਤੇ ਬੈਠ ਕੇ ਰੋਜ਼ ਬਾਣੀ ਪੜ੍ਹਨੀ। ਉਹਨਾਂ ਨੇ ਬਾਣੀ ਨੂੰ ਸੁਣਨਾ, ਬਾਣੀ ਨੂੰ ਸਮਝਣਾ, ਚੁਪਹਿਰੇ ਕੱਟਣੇ। ਉਹਨਾਂ ਨੂੰ ਬਹੁਤ ਹੀ ਭਰੋਸਾ ਸੀ ਬਾਬਾ ਦੀਪ ਸਿੰਘ ਜੀ ਤੇ। ਪਰਮਾਤਮਾ ਦੀ ਖੇਡ ਐਸੀ ਬਣੀ ਕਿ ਬੱਚੇ ਦੇ ਸਾਰੇ ਸਰੀਰ ਵਿੱਚ ਰੇਸ਼ਾ ਫੈਲ ਗਿਆ। ਉਹ ਰੇਸ਼ਾ ਇੰਨਾ ਫੈਲ ਗਿਆ ਕਿ ਬੱਚੇ ਨੂੰ ਸਾਹ ਲੈਣਾ ਬਹੁਤ ਹੀ ਔਖਾ ਹੋ ਗਿਆ। ਜਦੋਂ ਬੱਚੇ ਨੂੰ ਸਾਹ ਲੈਣਾ ਔਖਾ ਹੋ ਗਿਆ ਤਾਂ ਉਹ ਬੱਚੇ ਨੂੰ ਡਾਕਟਰ ਕੋਲ ਲੈ ਕੇ ਗਏ। ਤਾਂ ਜਦੋਂ ਡਾਕਟਰ ਨੇ ਬੱਚੇ ਦੀ ਹਾਲਤ ਵੇਖੀ ਤਾਂ ਡਾਕਟਰ ਨੇ ਕਿਹਾ ਕਿ ਇਹ ਬੱਚਾ ਤਾਂ ਬਹੁਤ ਹੀ ਜ਼ਿਆਦਾ ਔਖਾ ਵਾ, ਇਸ ਨੂੰ ਤਾਂ ਸਾਹ ਲੈਣਾ ਵੀ ਬਹੁਤ ਔਖਾ ਹੋਇਆ ਪਿਆ ਵਾ, ਇਹ ਬੱਚੇ ਨੂੰ ਸਾਹ ਬਿਲਕੁਲ ਵੀ ਨਹੀਂ ਆਉਂਦਾ ਕਿ ਇਸ ਦੇ ਸਾਰੇ ਸਰੀਰ ਵਿੱਚ ਹੀ ਰੇਸ਼ਾ ਫੈਲ ਗਿਆ। ਜਿੱਥੇ ਵੀ ਡਾਕਟਰ ਸੂਈ ਮਾਰੇ, ਉੱਥੇ ਖੂਨ ਦੀ ਥਾਂ ਤੇ ਰੇਸ਼ਾ ਨਿਕਲੇ। ਜਦੋਂ ਖੂਨ ਦੀ ਥਾਂ ਤੇ ਰੇਸ਼ਾ ਨਿਕਲੇ ਤਾਂ ਡਾਕਟਰ ਨੇ ਉਹਨਾਂ ਨੂੰ ਕਿਹਾ ਕਿ ਹੁਣ ਤੁਹਾਡਾ ਬੱਚਾ ਨਹੀਂ ਬਚ ਸਕਦਾ। ਤਾਂ ਜਦੋਂ ਡਾਕਟਰ ਇਹ ਗੱਲ ਕਹਿ ਦੇਵੇ ਕਿ ਤੁਹਾਡਾ ਬੱਚਾ ਨਹੀਂ ਬਚ ਸਕਦਾ, ਤਾਂ ਫਿਰ ਕਿਸ ਉੱਪਰ ਭਰੋਸਾ ਕਰੀਏ? ਉਹ ਮਾਲਿਕ ਉੱਪਰ ਹੀ ਭਰੋਸਾ ਹੁੰਦਾ ਆਪਣਾ। ਇੱਕ ਬਹੁਤ ਹੀ ਸੋਹਣੀ ਗੱਲ ਲਿਖੀ ਹੈ ਕਿ ਜੋ ਬਾਤ ਦੁਆ ਸੇ ਨਾ ਬਨ ਪਾਏ, ਉਹ ਬਾਤ ਦੁਆ ਸੇ ਕਬੂਲ ਹੋਤੀ ਹੈ। ਜਿੱਥੇ ਦਵਾਈ ਵੀ ਫੇਲ ਹੋ ਜਾਂਦੀ ਹੈ ਨਾ, ਤਾਂ ਉੱਥੇ ਅਰਦਾਸ ਦੁਆ ਹੀ ਕੰਮ ਆਉਂਦੀ ਹੈ। ਜਦੋਂ ਡਾਕਟਰ ਨੇ ਉਸ ਬੱਚੇ ਨੂੰ ਜਵਾਬ ਦੇਤਾ ਕਿ ਤੁਹਾਡਾ ਬੱਚਾ ਨਹੀਂ ਬਚ ਸਕਦਾ, ਰੇਸ਼ਾ ਬਹੁਤ ਹੀ ਜ਼ਿਆਦਾ ਫੈਲ ਗਿਆ ਵਾ, ਸਾਡੀਆਂ ਦਵਾਈਆਂ ਨਹੀਂ ਕੰਮ ਕਰਦੀਆਂ। ਡਾਕਟਰ ਕਹਿੰਦਾ ਕਿ ਮੈਨੂੰ ਲੱਗਦਾ ਹੈ ਕਿ ਇਹ ਬੱਚੇ ਦਾ ਜੀਵਨ ਹੁਣ ਖਤਮ ਹੈ। ਮੈਨੂੰ ਇੱਦਾਂ ਲੱਗਦਾ ਕਿ ਇਹ ਕੁਝ ਕੁ ਮਿੰਟਾਂ ਵਿੱਚ ਹੀ ਖਤਮ ਹੋ ਜਾਏਗਾ, ਇਹ ਨਹੀਂ ਬਚ ਸਕਦਾ ਕਿਉਂਕਿ ਇਸ ਨੂੰ ਕੋਈ ਵੀ ਦਵਾਈ ਨਹੀਂ ਲੱਗ ਰਹੀ। ਜਦੋਂ ਡਾਕਟਰ ਨੇ ਜਵਾਬ ਦਿੱਤਾ ਤਾਂ ਮਾਪਿਆਂ ਨੇ ਹੀ ਉਸੇ ਹੀ ਹਸਪਤਾਲ ਵਿੱਚ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਬਣਿਆ ਹੋਇਆ ਸੀ, ਉਹਨਾਂ ਦੀ ਫੋਟੋ ਲੱਗੀ ਹੋਈ ਸੀ, ਉੱਥੇ ਜਾ ਕੇ ਅਰਦਾਸ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰੇ ਦਰ ਤੇ ਮੈਂ ਝਾੜੂ ਮਾਰਦਾ ਹਾਂ, ਤੇਰੇ ਦਰ ਤੇ ਬੈਠ ਕੇ ਮੈਂ ਬਾਣੀ ਪੜ੍ਹਦਾ ਹਾਂ, ਤੇਰੇ ਦਰ ਤੇ ਬੈਠ ਕੇ ਮੈਂ ਚੁਪਹਿਰੇ ਕੱਟਦਾ ਹਾਂ, ਬਾਣੀ ਨੂੰ ਸੁਣਦਾ ਵਾਂ। ਕਹਿੰਦੇ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਕਲਗੀਧਰ ਪਾਤਸ਼ਾਹ ਕੋਲੋਂ ਬਹੁਤ ਕੁਛ ਲਿਆ ਵਾ, ਪਰ ਮੈਂ ਤੁਹਾਡੇ ਅੱਗੇ ਇਹੀ ਅਰਦਾਸ ਕਰਦਾ ਵਾਂ ਕਿ ਮੇਰੇ ਬੱਚੇ ਨੂੰ ਜੀਵਨ ਦਾਨ ਦਿਓ। ਜਦੋਂ ਉਹਨਾਂ ਨੇ ਇਹ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ, ਮੇਰੇ ਬੱਚੇ ਨੂੰ ਜੀਵਨ ਦਾਨ ਬਖਸ਼ ਦਿਓ, ਤੇ ਜਦੋਂ ਅਰਦਾਸ ਦਿਲ ਤੋਂ ਹੁੰਦੀ ਹੈ, ਸੱਚੇ ਮਨ ਤੋਂ ਹੁੰਦੀ ਹੈ, ਉਦੋਂ ਸਤਿਗੁਰ ਆਪਣੀ ਅਰਦਾਸ ਦੇ ਵਿੱਚ ਆਪਣਾ ਵਾਸਾ ਕਰ ਲੈਂਦੇ ਹੈ। ਉਹਨਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਇੰਨਾ ਭਰੋਸਾ ਸੀ, ਉਹਨਾਂ ਨੇ ਇੰਨਾ ਭਰੋਸਾ ਰੱਖਿਆ, ਉਹਨਾਂ ਦੇ ਦਰ ਦਾ ਸੇਵਕ ਸੀ ਉਹ, ਕਿ ਜਦੋਂ ਸੇਵਕਾਂ ਦੀ ਸੱਚੇ ਦਿਲੋਂ ਅਰਦਾਸ ਕੀਤੀ ਹੋਈ, ਉਹ ਕਦੇ ਵੀ ਰੱਬ ਵੀ ਖਾਲੀ ਨਹੀਂ ਮੋੜਦਾ। ਉਹਨਾਂ ਨੇ ਇੱਕ ਪਾਸੇ ਅਰਦਾਸ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਤੇ ਦੂਜੇ ਪਾਸੇ ਉਹਨਾਂ ਦੇ ਬੱਚੇ ਨੂੰ ਹਸਪੀਟਲ ਦੇ ਵਿੱਚ ਬੈਠਿਆਂ ਹੀ ਨਾਲ ਦੀ ਨਾਲ ਚਾਰ ਉਲਟੀਆਂ ਆ ਗਈਆਂ। ਜਦੋਂ ਚਾਰ ਉਲਟੀਆਂ ਆਈਆਂ, ਉਲਟੀਆਂ ਦੇ ਨਾਲ ਜਿਹੜਾ ਸਰੀਰ ਵਿੱਚ ਰੇਸ਼ਾ ਫੈਲਿਆ ਹੋਇਆ ਸੀ, ਉਹ ਸਾਰਾ ਬਾਹਰ ਆ ਗਿਆ। ਜਦੋਂ ਡਾਕਟਰ ਨੇ ਵੇਖਿਆ ਕਿ ਉਲਟੀਆਂ ਦੇ ਨਾਲ ਸਾਰਾ ਗੰਦ ਮੰਦ ਬਾਹਰ ਆ ਗਿਆ, ਤਾਂ ਡਾਕਟਰਾਂ ਨੇ ਵੇਖਿਆ ਬੱਚੇ ਦੀ ਸਿਹਤ ਵਿੱਚ ਹੌਲੀ ਹੌਲੀ ਸੁਧਾਰ ਆਉਣਾ ਸ਼ੁਰੂ ਹੋ ਗਿਆ। ਉਸ ਬੱਚੇ ਦਾ ਡਾਕਟਰਾਂ ਨੇ ਇਲਾਜ ਕੀਤਾ ਤੇ ਉਹ ਬੱਚਾ ਠੀਕ ਹੋ ਗਿਆ। ਤੇ ਡਾਕਟਰਾਂ ਨੇ ਇੱਕ ਗੱਲ ਕਹੀ ਕਿ ਜੇ ਅੱਜ ਇਹ ਬੱਚਾ ਠੀਕ ਹੋਇਆ ਤਾਂ ਇਸ ਉੱਤੇ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਹੈ, ਇਸ ਨੂੰ ਬਾਬਾ ਦੀਪ ਸਿੰਘ ਜੀ ਨੇ ਹੀ ਜੀਵਨ ਦਾਨ ਬਖਸ਼ਿਆ ਹੈ, ਤਾਂ ਕਰਕੇ ਹੀ ਤੁਹਾਡੇ ਬੱਚੇ ਨੂੰ ਜੀਵਨ ਦਾਨ ਮਿਲਿਆ ਹੈ। ਬਾਬਾ ਦੀਪ ਸਿੰਘ ਜੀ ਨੇ ਹੀ ਤੁਹਾਡੇ ਬੱਚੇ ਦੀ ਉਮਰ ਵਧਾਈ ਹੈ। ਸੰਗਤ ਜੀ, ਜੇਕਰ ਆਪਾਂ ਕਿਸੇ ਵੀ ਗੁਰੂ ਉੱਤੇ ਭਰੋਸਾ ਰੱਖ ਕੇ ਚੱਲਾਂਗੇ ਤਾਂ ਗੁਰੂ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦਾ ਹੈ। ਇਸ ਕਰਕੇ ਆਪਣਾ ਭਰੋਸਾ ਜ਼ਰੂਰ ਹੋਣਾ ਚਾਹੀਦਾ ਵਾ। ਸਮਾਂ ਜ਼ਰੂਰ ਲੱਗ ਜਾਂਦਾ, ਪਰ ਭਰੋਸਾ ਨਹੀਂ ਤੋੜਨਾ ਚਾਹੀਦਾ। ਜਦੋਂ ਗੁਰੂ ਆਪਣੀ ਗੁਰੂ ਅੱਗੇ ਕੀਤੀ ਹੋਈ ਅਰਦਾਸ ਨੂੰ ਭਾਗ ਲੱਗ ਜਾਣ, ਕਿ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਇੰਨਾ ਹੋਣਾ ਚਾਹੀਦਾ, ਉਹਦੇ ਚਰਨਾਂ ਵਿੱਚ ਅਰਦਾਸ ਕਰੋ ਸੱਚੇ ਮਨ ਨਾਲ ਭਰੋਸਾ ਰੱਖ ਕੇ ਕਿ ਬਾਬਾ ਦੀਪ ਸਿੰਘ ਜੀ ਡੁੱਬਦੇ ਬੇੜਿਆਂ ਨੂੰ ਵੀ ਪਾਰ ਲਾ ਦਿੰਦੇ ਆ, ਡੁੱਬਦੇ ਕਿਨਾਰਿਆਂ ਨੂੰ ਵੀ ਪਾਰ ਲਾ ਦਿੰਦੇ ਆ ਬਾਬਾ ਦੀਪ ਸਿੰਘ ਜੀ। ਇਸ ਕਰਕੇ ਆਪਾਂ ਨੂੰ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਹੋਣਾ ਚਾਹੀਦਾ ਵਾ। ਸੱਚੇ ਦਿਲੋਂ ਅਰਦਾਸ ਕਰਕੇ ਵੇਖੋ ਵਾਹਿਗੁਰੂ ਜੀ, ਉਹ ਜ਼ਰੂਰ ਪੂਰੀ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨਵੇਂ ਵੀਡੀਓ 'ਚ।